ਨਵੇਂ ਪ੍ਰੋਜੈਕਟ 'ਤੇ ਕੰਮ ਚੱਲ ਰਿਹਾ। ਹਾਲ ਹੀ 'ਚ ਇੱਕ ਹਿੰਦੀ ਫਿਲਮ ਰਿਲੀਜ਼ ਹੋਈ ਸੀ ਤੇ ਉਹਦਾ ਟਾਈਟਲ ਹੈ ਕ੍ਰਿਸਪੀ ਰਿਸ਼ਤੇ, ਜੀਓ ਹੌਟਸਟਾਰ ਤੇ ਉਹ ਫਿਲਮ ਹੈ ਤੇ ਬਹੁਤ ਹੀ ਉਮਦਾ ਰਿਸਪੌਂਸ ਰਿਹਾ ਫਿਲਮ ਨੂੰ, ਕਿਰਦਾਰ ਨੂੰ ਬਹੁਤ ਪਿਆਰ ਮਿਲਿਆ।
ਹਾਂਜੀ। ਹਾਂਜੀ। ਹੂੰ। ਹੂੰ।
ਤੇ ਹੁਣ ਅਸੀਂ ਹਿੰਦੀ ਤੇ ਪੰਜਾਬੀ ਦੇ ਪ੍ਰੋਜੈਕਟਸ ਦੋਨਾਂ ਤੇ ਕੰਮ ਚੱਲ ਰਿਹਾ ਤੇ ਹੋਪਫੁਲੀ ਇਸ ਸਾਲ ਰਿਲੀਜ਼ਿੰਗ ਦੇ ਨੇੜੇ ਜਾ ਕੇ ਆਪਾਂ ਜ਼ਰੂਰ ਸ਼ੇਅਰ ਕਰਾਂਗੇ।
ਹਾਂ। ਹੂੰ।
ਮਿਹਨਤ ਜ਼ਰੂਰੀ ਹੈ, ਕੋਈ ਵੀ ਫੀਲਡ ਹੋਵੇ, ਤੁਸੀਂ ਪਰਫੈਕਸ਼ਨ ਨਾਲ ਕੰਮ ਕਰਨਾ ਹੈ, ਆਪਣਾ ਬੈਸਟ ਦੇਣਾ ਹੈ ਤਾਂ ਮਿਹਨਤ ਕਰਨੀ ਪਏਗੀ।
ਹਾਂ, ਮਿਹਨਤ ਹੂੰ। ਬਿਲਕੁਲ। ਹਾਂਜੀ।
ਹਾਰਡ ਵਰਕ ਦਾ ਕੋਈ ਸਬਸਟੀਟਿਊਟ ਨਹੀਂ ਹੈ।
ਹਾਂਜੀ। ਹਾਂਜੀ।
ਮੈਂ ਕੁਛ ਇੱਦਾਂ ਦੀ ਹਾਂ ਕਿ ਮੈਂ ਇੰਜੋਏ ਕਰਦੀ ਹਾਂ ਆਪਣੇ ਸਫ਼ਰ ਨੂੰ, ਆਪਣੀ ਜਰਨੀ ਨੂੰ, Because ਮਿਹਨਤ ਦਾ ਮੌਕਾ ਵੀ ਕਿਸੇ ਕਿਸੇ ਨੂੰ ਮਿਲਦਾ ਹੈ।
ਹਾਂਜੀ। ਹੂੰ। ਹੂੰ।
ਸੋ ਜਦੋਂ ਮੌਕਾ ਮਿਲੇ ਤਾਂ ਉਹ ਜਾਣ ਨਹੀਂ ਦੇਣਾ ਚਾਹੀਦਾ ਔਰ ਹਰ ਦਿਨ ਕੁਛ ਨਾ ਕੁਛ ਜ਼ਰੂਰ ਕਰੋ।
ਹਾਂਜੀ। ਹੂੰ।
ਆਪਣੇ ਜਿਹੜਾ ਲੋੜ ਹੁੰਦੀ ਹੈ, ਉਹ ਹੁੰਦਾ ਆਪਣੇ ਹੁਨਰ ਨੂੰ ਤਰਾਸ਼ਣਾ।
ਹਾਂਜੀ। ਬਿਲਕੁਲ, ਬਿਲਕੁਲ।
ਲੋਕੀ ਅੱਜ ਕੱਲ੍ਹ ਦੀ ਯੰਗਰ ਜਨਰੇਸ਼ਨ 'ਚ ਥੋੜ੍ਹੀ ਜਿਹੀ ਪੇਸ਼ੈਂਸ ਘੱਟ ਰਹੀ ਹੈ।
ਹਾਂ, ਬਿਲਕੁਲ।
ਉਹ ਅੱਜ ਸੋਚਦੇ ਹੈ ਅਤੇ ਹਫ਼ਤੇ ਜਾਂ ਮਹੀਨੇ 'ਚ ਰਿਜ਼ਲਟਸ ਭਾਲਦੇ ਹੈ।
ਹੂੰ, ਬਿਲਕੁਲ, ਬਿਲਕੁਲ।
ਉਹ ਪ੍ਰੋਫੈਸ਼ਨ 'ਚ ਨਹੀਂ ਹੋਣਾ ਅਤੇ ਜਿੱਥੇ ਫੇਮ, ਨੇਮ ਇਹ ਸਭ ਜੁੜਿਆ ਹੋਇਆ, ਉਹਦੇ 'ਚ ਸ਼ਾਇਦ ਹੋਰ ਮਿਹਨਤ ਕਰਨ ਦੀ ਲੋੜ ਹੁੰਦੀ ਹੈ Because
ਹੂੰ। ਹਾਂ। ਹੂੰ। Punjabi cinema ਲਗਾਤਾਰ ਅੱਗੇ ਵਧ ਰਿਹਾ ਹੈ। ਇਸ ਨੂੰ ਲੈ ਕੇ ਵੱਖ-ਵੱਖ ਚਿਹਰੇ ਜਿਹੜੇ ਆਪਣਾ ਨਾਮਣਾ ਖੱਟ ਚੁੱਕੇ ਨੇ। ਇਸ ਨੂੰ ਲੈ ਕੇ Diljott ਉਹ ਚਿਹਰਾ ਹੈ ਜੋ ਕਈ ਫਿਲਮਾਂ ਦੇ ਵਿੱਚ ਵੱਡਾ ਨਾਮ ਰੋਸ਼ਨ ਕਰ ਚੁੱਕੀ ਹੈ। Diljott, ਅ, ਲਗਾਤਾਰ ਤੁਹਾਡੇ ਦਰਸ਼ਕ ਜਿਹੜੇ ਦੇਖਣ ਵਾਲੇ ਨੇ, ਉਹ ਵੀ ਚਾਹੁੰਦੇ ਨੇ ਕਿ Diljott ਇੱਕ ਤੋਂ ਇੱਕ ਪ੍ਰੋਜੈਕਟ ਨਵਾਂ ਲੈ ਕੇ ਆਵੇ, ਤਾਂ ਹੁਣ ਕੀ ਨਵਾਂ ਤੋਹਫਾ ਕੀ ਦੇਣ ਜਾ ਰਹੇ ਹੋ?
ਹਾਂਜੀ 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 ਬਿਲਕੁਲ ਜੀ, ਪਹਿਲਾਂ ਤਾਂ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਹੂੰ।
ਤੇ ਨਵੇਂ-ਨਵੇਂ ਪ੍ਰੋਜੈਕਟਸ 'ਤੇ ਕੰਮ ਚੱਲ ਰਿਹਾ।
ਹੂੰ।
ਹਾਲ ਹੀ 'ਚ ਇੱਕ ਹਿੰਦੀ ਫਿਲਮ ਰਿਲੀਜ਼ ਹੋਈ ਸੀ ਤੇ ਉਹਦਾ ਟਾਈਟਲ ਹੈ ਕ੍ਰਿਸਪੀ ਰਿਸ਼ਤੇ, ਜੀਓ ਹੌਟਸਟਾਰ ਤੇ ਉਹ ਫਿਲਮ ਹੈ ਤੇ ਬਹੁਤ ਹੀ ਉਮਦਾ ਰਿਸਪੌਂਸ ਰਿਹਾ ਫਿਲਮ ਨੂੰ, ਗਾਣਿਆਂ ਨੂੰ ਬਹੁਤ ਪਿਆਰ ਮਿਲਿਆ, ਫਿਲਮ ਨੂੰ ਬਹੁਤ ਪਿਆਰ ਮਿਲਿਆ, ਮੇਰੇ ਕਿਰਦਾਰ ਨੂੰ ਬਹੁਤ ਪਿਆਰ ਮਿਲਿਆ।
ਹਾਂਜੀ। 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 ਹੂੰ। ਹੂੰ। ਹਾਂਜੀ। ਹੂੰ।
ਤੇ ਹੁਣ ਅਸੀਂ ਹਿੰਦੀ ਤੇ ਪੰਜਾਬੀ ਦੇ ਪ੍ਰੋਜੈਕਟਸ ਦੋਨਾਂ ਤੇ ਕੰਮ ਚੱਲ ਰਿਹਾ ਤੇ ਹੋਪਫੁਲੀ ਇਸ ਸਾਲ ਰਿਲੀਜ਼ਿੰਗ ਦੇ ਨੇੜੇ ਜਾ ਕੇ ਆਪਾਂ ਜ਼ਰੂਰ ਸ਼ੇਅਰ ਕਰਾਂਗੇ।
ਹਾਂ। ਹੂੰ। ਹੂੰ। ਕਿੰਨਾ ਕੁ ਸਟਰਗਲ ਕਰਨਾ ਪੈਂਦਾ Diljott? ਕਿਉਂਕਿ ਅ, ਦੇਖੋ, ਇੱਕ ਛੋਟੇ ਸ਼ਹਿਰ ਤੋਂ ਉੱਠ ਕੇ ਵੱਡੇ ਮੁਕਾਮ ਤੱਕ ਪਹੁੰਚਣਾ ਬਹੁਤ ਮਿਹਨਤ ਦੀ ਲੋੜ ਪੈਂਦੀ ਹੈ, ਤਾਂ ਕਿਹੜੀ ਕਿਹੜੀ ਮੁਸ਼ਕਲਾਂ ਵੀ ਚੱਲੀਆਂ, ਤਾਂ ਅੱਗੇ ਸੁਖਾਲਾ ਵੀ ਕਿੰਨਾ ਕੁ ਲੱਗ ਰਿਹਾ?
ਜੀ ਜੀ ਜੀ, ਮੈਂ ਸਟਰਗਲ ਤਾਂ ਨਹੀਂ ਕਹੂੰਗੀ Because ਮੈਨੂੰ ਲੱਗਦਾ ਹਰ ਫੀਲਡ ਵਿੱਚ ਮਿਹਨਤ ਜ਼ਰੂਰੀ ਹੈ।
ਹੂੰ। ਹਾਂ, ਮਿਹਨਤ ਜ਼ਰੂਰੀ।
ਕੋਈ ਵੀ ਫੀਲਡ ਹੋਵੇ, ਤੁਸੀਂ ਪਰਫੈਕਸ਼ਨ ਨਾਲ ਕੰਮ ਕਰਨਾ ਹੈ, ਆਪਣਾ ਬੈਸਟ ਦੇਣਾ ਹੈ ਤਾਂ ਮਿਹਨਤ ਕਰਨੀ ਪਏਗੀ।
ਹੂੰ। ਬਿਲਕੁਲ। ਹਾਂਜੀ।
ਹਾਰਡ ਵਰਕ ਦਾ ਕੋਈ ਸਬਸਟੀਟਿਊਟ ਨਹੀਂ ਹੈ।
ਹਾਂਜੀ। ਹਾਂਜੀ।
ਐਂਡ ਮੈਂ ਕੁਛ ਇੱਦਾਂ ਦੀ ਹਾਂ ਕਿ ਮੈਂ ਇੰਜੋਏ ਕਰਦੀ ਹਾਂ ਆਪਣੇ ਸਫ਼ਰ ਨੂੰ, ਆਪਣੀ ਜਰਨੀ ਨੂੰ, Because ਮਿਹਨਤ ਦਾ ਮੌਕਾ ਵੀ ਕਿਸੇ ਕਿਸੇ ਨੂੰ ਮਿਲਦਾ ਹੈ।
ਹਾਂਜੀ। ਹੂੰ। ਹੂੰ।
ਸੋ ਜਦੋਂ ਮੌਕਾ ਮਿਲੇ ਤਾਂ ਉਹ ਜਾਣ ਨਹੀਂ ਦੇਣਾ ਚਾਹੀਦਾ ਔਰ ਹਰ ਦਿਨ ਕੁਛ ਨਾ ਕੁਛ ਜ਼ਰੂਰ ਕਰੋ, ਆਪਣੇ ਡ੍ਰੀਮ ਵੱਲ, ਆਪਣੇ ਸੁਪਨਿਆਂ ਵੱਲ ਅੱਗੇ ਵਧੋ, ਇਹ ਮੈਂ ਮੰਨਦੀ ਹਾਂ।
ਹਾਂਜੀ। ਹੂੰ। ਹੂੰ। ਅੱਛਾ, ਨਵੇਂ ਚਿਹਰੇ ਵੀ ਬਹੁਤ ਆਉਣਾ ਚਾਹੁੰਦੇ ਨੇ, ਨਵੀਆਂ ਕੁੜੀਆਂ, ਤਾਂ ਕਿਵੇਂ ਤੁਸੀਂ ਕੀ ਟਿਪਸ ਦੇਣਾ ਚਾਹੁੰਦੇ ਹੋ ਉਹਨਾਂ ਨੂੰ ਕਿ ਕਿਸ ਤਰੀਕੇ ਨਾਲ ਉਹ ਅੱਗੇ ਵੱਧ ਸਕਦੇ ਨੇ?
ਜੀ ਹਾਂਜੀ
ਕਿਉਂਕਿ ਕਈਆਂ ਨੂੰ ਪਲੇਟਫਾਰਮ ਉਸ ਤਰੀਕੇ ਦੇ ਨਹੀਂ ਮਿਲਦੇ ਜੋ ਚਾਹੁੰਦੇ ਨੇ।
ਜੀ ਬਿਲਕੁਲ। ਹਾਂਜੀ, ਦੇਖੋ, ਅੱਜ ਕੱਲ੍ਹ ਤਾਂ ਪਲੈਟਫਾਰਮਸ ਜਾਂ ਓਪਰਚੁਨਿਟੀਜ਼ ਦੀ ਕੋਈ ਕਮੀ ਨਹੀਂ ਹੈ Because ਇੱਕ ਡਿਜੀਟਲ ਵਰਲਡ ਹੈ ਅਤੇ ਐਕਸਪੋਜ਼ਰ ਹਰ ਇੱਕ ਨੂੰ ਬਹੁਤ ਜ਼ਿਆਦਾ ਮਿਲ ਰਿਹਾ।
ਹਾਂਜੀ। ਹੂੰ। ਬਿਲਕੁਲ। ਹਾਂਜੀ, ਹਾਂਜੀ।
ਅਤੇ ਸਭ ਤੋਂ ਪਹਿਲਾਂ ਜਿਹੜੇ ਮੈਨੂੰ ਲੱਗਦਾ ਲੋੜ ਹੁੰਦੀ ਹੈ, ਉਹ ਹੁੰਦਾ ਆਪਣੇ ਹੁਨਰ ਨੂੰ ਤਰਾਸ਼ਣਾ।
ਹਾਂਜੀ। ਬਿਲਕੁਲ,
ਲੋਕੀ ਅੱਜ ਕੱਲ੍ਹ ਦੀ ਯੰਗਰ ਜਨਰੇਸ਼ਨ ਥੋੜ੍ਹੀ ਜਿਹੀ ਪੇਸ਼ੈਂਸ ਘੱਟ ਰਹੀ ਹੈ।
ਹਾਂ, ਬਿਲਕੁਲ।
ਉਹ ਅੱਜ ਸੋਚਦੇ ਹੈ ਤੇ ਹਫਤੇ ਜਾਂ ਮਹੀਨੇ 'ਚ ਰਿਜ਼ਲਟਸ ਭਾਲਦੇ ਹੈ।
ਹੂੰ, ਬਿਲਕੁਲ ਬਿਲਕੁਲ।
ਉਹ ਕਿਸੇ ਵੀ ਪ੍ਰੋਫੈਸ਼ਨ 'ਚ ਨਹੀਂ ਹੋਣਾ, ਤੇ ਜਿੱਥੇ ਫੇਮ, ਨੇਮ ਇਹ ਸਭ ਜੁੜਿਆ ਹੋਇਆ, ਉਹਦੇ 'ਚ ਸ਼ਾਇਦ ਹੋਰ ਮਿਹਨਤ ਕਰਨ ਦੀ ਲੋੜ ਹੁੰਦੀ ਹੈ, Because competition ਉਨਾ ਹੀ ਜ਼ਿਆਦਾ ਹੁੰਦਾ।
ਹੂੰ। ਹਾਂ। ਹੂੰ। ਹੂੰ।
ਸੋ ਸਿਰਫ ਜੋ ਆਪਣੇ ਹੱਥ 'ਚ ਹੈ ਉਹ ਹੈ ਐਫਰਟ।
ਹੂੰ। ਹੂੰ।
ਆਪਣੇ ਹੁਨਰ ਦੇ ਉੱਤੇ ਗੌਰ ਕਰੋ, ਉਹਨੂੰ ਉਹਦੇ ਉੱਤੇ ਹੋਰ ਉਹਨੂੰ ਤਰਾਸ਼ੋ, ਮਿਹਨਤ ਕਰੋ ਐਂਡ ਫਲ ਆਪਣੇ ਆਪ ਮਿਲ ਜਾਂਦਾ।
ਹੂੰ। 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 ਹੂੰ।
ਐਂਡ ਜਿਵੇਂ ਮੈਂ ਕਿਹਾ, ਡਿਜੀਟਲ ਵਰਲਡ ਹੈ, ਉਨੀਆਂ ਓਪਰਚੁਨਿਟੀਜ਼ ਹੋਰ ਹੋ ਗਈਆਂ, ਆਡੀਸ਼ਨਸ ਹੋਰ ਹੋ ਗਈਆਂ, ਨਵੇਂ ਚਿਹਰਿਆਂ ਨੂੰ ਲੋਕ ਭਾਲ ਰਹੇ ਨੇ ਤੇ ਉਹ ਆਪਣੇ ਆਪ ਰਸਤਾ ਬਣਦਾ ਜਾਏਗਾ।
ਬਿਲਕੁਲ। ਹੂੰ, ਬਿਲਕੁਲ। ਹੂੰ। ਹੂੰ।
ਸਭ ਤੋਂ ਪਹਿਲੀ ਲੋੜ ਹੈ be genuine to your dreams.
ਹੂੰ। ਹੂੰ। Diljit, ਇੱਕ ਤਾਂ ਆਪਾਂ ਸੋਚਦੇ ਹਾਂ ਕਿ ਮਸ਼ਹੂਰ ਹੋਣਾ ਬਹੁਤੀ ਬੜੀ ਗੱਲ ਨਹੀਂ ਹੁੰਦੀ, ਪਰ ਅ, ਸਥਿਰ ਰਹਿਣਾ, ਕਿ ਉਸੇ ਜਗ੍ਹਾ ਰਹਿਣਾ, ਕਿ ਆਪਾਂ ਬਹੁਤ ਡਾਊਨ ਵੀ ਨਹੀਂ ਹੋਣਾ, ਬਹੁਤਾ ਉੱਪਰ ਵੀ ਨਹੀਂ ਜਾਣਾ, ਇਸ ਤਰੀਕੇ ਨਾਲ ਤੁਸੀਂ ਬਹੁਤ ਸਹਿਜ ਤਰੀਕੇ ਦੇ ਨਾਲ ਆਰਾਮ ਨਾਲ ਕੰਮ ਕਰਦੇ ਹੋ।
ਜੀ, ਹਾਂਜੀ, ਬਿਲਕੁਲ ਜੀ, ਬਿਲਕੁਲ।
ਕੋਈ ਭੱਜ ਦੌੜ ਨਹੀਂ, ਕੋਈ ਕੰਟਰੋਵਰਸੀ ਕਿਸੇ ਨਾਲ ਨਹੀਂ ਅਸੀਂ ਦੇਖੀ ਅੱਜ ਤੱਕ, ਹੈ ਨਾ?
ਹਾਂਜੀ, ਹਜੇ ਤੱਕ ਤਾਂ ਨਹੀਂ ਹੈ। ਸੋ ਥੈਂਕਫੁਲੀ ਮੇਰਾ ਸਾਰਾ ਧਿਆਨ ਕੰਮ ਵੱਲ ਹੁੰਦਾ ਹੈ ਕਿ ਫੋਕਸ ਨਾਲ ਆਪਣਾ ਕੰਮ ਕੀਤਾ ਜਾਏ ਔਰ ਵਧੀਆ ਉਮਦਾ ਕੰਮ ਜੋ ਕਿ ਤੁਹਾਨੂੰ ਖੁਦ ਨੂੰ ਵੀ ਇੱਕ ਤਸੱਲੀ ਦੇਵੇ।
ਹਾਂ ਹਾਂ। ਹਾਂਜੀ। ਹੂੰ, ਬਿਲਕੁਲ। ਹੂੰ। ਬਿਲਕੁਲ।
ਤੁਸੀਂ ਜਿਹੜੀ ਫਿਲਮ ਚੁਣਦੀ ਹਾਂ ਮੈਂ ਬਤੌਰ ਐਕਟਰ, ਉਹ ਕਿਰਦਾਰ ਕੈਸਾ ਹੈ ਜਾਂ ਲੋਕਾਂ ਨੂੰ ਮੈਂ ਕੀ ਮੈਸੇਜ ਦੇਵਾਂਗੀ।
ਹੂੰ, ਹਾਂਜੀ। ਹੂੰ। ਹੂੰ।
ਮੈਸੇਜ ਨਹੀਂ ਵੀ ਹੋਏਗਾ ਤਾਂ ਫਿਲਮ ਜਾਂ ਵੈਬ ਸੀਰੀਜ਼ ਜਾਂ ਕੋਈ ਵੀ ਪ੍ਰੋਜੈਕਟ, ਉਹਦੇ ਜ਼ਰੀਏ ਕਿਸ ਤਰ੍ਹਾਂ ਦਾ ਮਨੋਰੰਜਨ ਹੋਏਗਾ।
ਹਾਂਜੀ। ਹੂੰ, ਹੂੰ।
ਸੋ ਪਹਿਲੀ ਚੀਜ਼ ਹੈ ਕਿ ਉਹ ਚੀਜ਼, ਕੋਈ ਪ੍ਰੋਜੈਕਟ ਹੈ ਜਾਂ ਕੁਛ ਵੀ ਤੁਸੀਂ ਚੁਣਦੇ ਹੋ ਜ਼ਿੰਦਗੀ 'ਚ, ਤੁਹਾਨੂੰ ਤਸੱਲੀ ਦੇਵੇ, ਤੁਹਾਡੇ ਅੰਦਰੋਂ ਜਿਹੜਾ ਹੁੰਗਾਰਾ ਆਉਣਾ ਬਹੁਤ ਜ਼ਰੂਰੀ ਹੈ ਉਹਦੇ ਲਈ।
ਹਾਂ। ਹੂੰ। ਹਾਂਜੀ, ਹਾਂਜੀ। ਹੂੰ।
So that is my focus.
ਹੂੰ।
ਤੇ ਕੰਟਰੋਵਰਸੀਜ਼ ਐਸਾ ਆਪਾਂ ਕੁਛ ਕਰਦੇ ਨਹੀਂ ਹਾਂ, ਹੈ ਨਾ?
ਹਾਂ।
ਸੋ ਮਤਲਬ ਚਲੋ ਗੋਡ ਵਿਲਿੰਗਲੀ ਸਭ ਠੀਕ ਹੈ।
ਅੱਛਾ, ਅੱਗੇ ਕੋਈ ਸ- ਸੁਪਨਾ ਹੈ Diljott ਦਾ ਕਿ ਜਿਵੇਂ ਕਈ ਆਪਣੀਆਂ ਅ, ਅਦਾਕਾਰਾ ਜਿਹੜੀਆਂ ਨੇ ਸਾਊਥ ਫਿਲਮਾਂ ਚਲੇ ਗਏ, ਬੰਬੇ ਚਲੇ ਗਈਆਂ, ਤਾਂ ਅੱਗੇ ਕੋਈ ਆਫਰ ਆ ਰਹੀਆਂ ਜਾਂ ਮਨ ਦੀ ਤਮੰਨਾ ਹੈ ਇਸ ਚੀਜ਼ ਦੀ?
ਹਾਂਜੀ ਜੀ ਜੀ
ਹੂੰ।
ਹਾਂਜੀ, ਹੁਣ ਅਸੀਂ ਜਿਵੇਂ ਇੰਗਲਿਸ਼ ਸਿਨੇਮਾ ਵੱਲ ਵੀ ਵੱਧ ਰਹੇ ਹਾਂ, Because ਤਿੰਨੇ ਹੀ ਭਾਸ਼ਾਵਾਂ, ਪੰਜਾਬੀ ਓਬਵੀਅਸਲੀ ਮੇਰੀ ਮਾਂ ਬੋਲੀ ਹੈ ਅਤੇ ਬਹੁਤ ਹੀ ਕਰੀਬ ਹੈ ਮੇਰੇ ਦਿਲ ਦੇ, ਤੇ ਉਸ ਤੋਂ ਬਾਅਦ ਹਿੰਦੀ ਸਿਨੇਮਾ ਅਤੇ ਇੰਗਲਿਸ਼ ਸਿਨੇਮਾ ਦੇ ਵਿੱਚ ਵੀ ਕੰਮ ਕਰ ਰਹੇ ਹਾਂ।
ਹਾਂ। ਅੱਛਾ। ਹੂੰ, ਹੂੰ। ਹਾਂਜੀ, ਹਾਂਜੀ। ਹੂੰ। ਹਾਂਜੀ।
ਸੋ ਬਤੌਰ ਐਕਟਰ ਮੈਨੂੰ ਲੱਗਦਾ ਕਿ ਕੋਈ ਵੀ ਬਾਰਡਰ ਨਹੀਂ ਹੁੰਦੇ ਤੁਹਾਡੇ ਕੰਮ ਦੇ ਵਿੱਚ, ਬਾਰਡਰਲੈਸ ਕੰਮ ਹੈ ਅਤੇ ਸਿਰਫ ਲੈਂਗੁਏਜਸ ਬਦਲਦੀਆਂ ਰਹਿੰਦੀਆਂ ਨੇ, ਹੈ ਨਾ?
ਹਾਂਜੀ, ਬਿਲਕੁਲ। ਹੂੰ। ਹਾਂ।
ਸੋ ਜੇ ਜੋ ਕੰਮ ਆਉਂਦਾ ਹੈ, ਅੱਛਾ ਲੱਗਦਾ ਹੈ, ਜੈਨੂਇਨ ਲੱਗਦਾ ਹੈ, ਤਾਂ ਉਹਨੂੰ ਜ਼ਰੂਰ ਕਰੀਦਾ ਐਂਡ ਆਪਣਾ ਬੈਸਟ ਦੇਈਦਾ।
ਹੂੰ, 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 ਹੂੰ। ਹੂੰ, ਬਹੁਤ ਬਹੁਤ ਧੰਨਵਾਦ ਤੁਸੀਂ ਸਮਾਂ ਦਿੱਤਾ।
ਹਾਂਜੀ, thank you, thank you ਜੀ, thank.
ਬਿਲਕੁਲ, ਤੁਸੀਂ ਦੇਖੋ ਕਿ Diljott ਸਾਡੇ ਨਾਲ ਨੇ, ਜਿਨ੍ਹਾਂ ਨੇ ਅ, ਬਹੁਤ ਹੀ ਅ, ਜਿਹੜੀ ਹੈ ਮਾਡਲ ਤੌਰ ਤੇ ਵੀ ਕੰਮ ਕੀਤਾ ਹੈ, ਫਿਲਮਾਂ ਦੇ ਵਿੱਚ ਕੰਮ ਕੀਤਾ ਤੇ ਨਵੇਂ ਪ੍ਰੋਜੈਕਟ ਆ ਰਹੇ ਨੇ, ਬਹੁਤ ਉਡੀਕ ਰਹਿੰਦੀ ਹੈ ਇਹਨਾਂ ਦੇ ਜਿਹੜੇ ਦੇਖਣ ਵਾਲੇ ਨੇ, ਚਾਹੁਣ ਵਾਲੇ ਨੇ। ਤਾਂ ਅੱਜ ਤੁਹਾਡੀ ਮੁਲਾਕਾਤ ਕਰਾਈ ਹੈ, ਤੁਸੀਂ ਵੀ ਆਪਣੇ ਵਿਚਾਰ ਕਮੈਂਟ ਜ਼ਰੂਰ ਦਿਓ। ਧੰਨਵਾਦ।